ਸਭ ਤੋਂ ਪਹਿਲਾਂ ਕੱਲ੍ਹ ਸਹਿਜ ਪਾਠ ਪ੍ਰਕਾਸ਼ ਕਰਾਏ ਗਏ ਸੀ। ਸਵੇਰੇ ਅੱਜ ਸਹਿਜ ਪਾਠ ਦਾ ਭੋਗ ਪਿਆ। ਉਸ ਤੋਂ ਬਾਅਦ ਇੱਥੇ ਹੁਣ ਜਿਹੜਾ ਪੰਡਾਲ ਸਜਾਇਆ ਗਿਆ ਹੈ, ਇੱਥੇ ਕੀਰਤਨ ਚੱਲ ਰਿਹਾ। ਸਾਰੇ ਪ੍ਰਬੰਧ ਇੱਥੇ ਪੁਖਤਾ ਕਰੇ ਗਏ ਆ, ਪਾਰਕਿੰਗ ਵਗੈਰਾ ਦਾ, ਹਰ ਚੀਜ਼ ਦਾ, ਲੰਗਰ ਦਾ ਸਾਰਾ ਪ੍ਰਬੰਧ ਕੀਤਾ ਗਿਆ।
ਪਿੰਡ ਵਾਸੀ ਦੇ ਨੌਜਵਾਨ ਵੀ ਪੂਰੀ ਸੇਵਾ 'ਚ ਲੱਗੇ ਹੋਏ ਸਾਰੇ।
ਬਿਲਕੁਲ ਜੀ ਬਿਲਕੁਲ। ਪਿੰਡਾਂ ਦੇ ਤਾਂ ਜਿਹੜੇ ਸਾਡੇ ਪਿੰਡ ਦੇ ਉਹ ਤਾਂ ਹੈਗੇ ਹੈਗੇ, ਸਾਡੇ ਨਾਲ ਦੇ ਪਿੰਡਾਂ ਦਾ ਪੂਰਾ ਸਹਿਯੋਗ ਆ ਜੀ, ਪੂਰੇ ਇਲਾਕੇ ਦਾ ਸਹਿਯੋਗ ਆ ਜੀ, ਹਰ ਪਿੰਡਾਂ ਤੋਂ ਆਪੋ ਆਪ ਨੌਜਵਾਨ।
ਸਰਪੰਚ ਸਾਹਿਬ, ਕਿੰਨੀ ਕੁ ਗੈਦਰਿੰਗ ਆ ਜਾਂ ਕਿੰਨੇ ਕੁ ਲੋਕਾਂ ਦੇ ਪਹੁੰਚਣ ਦਾ ਇੰਤਜ਼ਾਮ ਹੈ?
ਦਸ ਕੁ ਹਜ਼ਾਰ ਦਾ ਉਮੀਦ ਕਰਕੇ ਚੱਲੇ ਆ, ਦਸ ਕੁ ਹਜ਼ਾਰ ਦਾ। ਹਾਂਜੀ।
ਅੱਛਾ ਸਰਪੰਚ ਸਾਹਿਬ, ਪਿਛਲੀ ਵਾਰ ਕਹਿੰਦੇ ਫੋਨ ਕਾਫੀ ਚੋਰੀ ਹੋਏ ਨੇ, ਇਹਨੂੰ ਲੈ ਕੇ ਵਲੰਟੀਅਰਸ ਤੈਨਾਤ ਕੀਤੇ ਗਏ ਨੇ।
ਬਿਲਕੁਲ ਜੀ ਬਿਲਕੁਲ। ਫੋਨ ਜਿਹੜੇ ਚੋਰੀ ਹੋਏ, ਅ, ਸਾਡਾ ਅਸੀਂ ਆਪਣੇ ਪਿੰਡਾਂ ਦੀਆਂ ਨੌਜਵਾਨ ਸਭਾਵਾਂ ਦੇ ਨੌਜਵਾਨ ਸੱਦੇ ਹੋਏ ਆ, ਬਕਾਇਦਾ ਲਾਏ ਹੋਏ ਆ, ਤਾਂ ਕਿ ਅੱਗੇ ਤੋਂ ਇਹ ਨਾ ਹੋਵੇ। ਫੋਰਸ ਨੇ ਪੂਰਾ ਆਪਣਾ ਪ੍ਰਬੰਧ ਕਰਿਆ ਹੋਇਆ ਵੀ ਤਾਂ ਕਿ ਇਹ ਜਿਹੇ, ਕਿਉਂਕਿ ਉਹ ਦਿਨ ਹੀ ਇਹੋ ਜਿਹਾ ਸੀ, ਸਮਾਂ ਹੀ ਇਹੋ ਜਿਹਾ ਸੀ, ਆਪਾਂ ਸਾਰੇ ਭਾਵੁਕ ਹੋਏ ਹੋਏ ਸੀ ਤੇ ਉਹਨਾਂ ਨੇ ਉਹ ਮੌਕਾ ਭਾਲਿਆ।
ਭੋਗ ਦੇ ਕੰਮਾਂ ਦੇ ਵਿੱਚ ਜਿਹੜੇ ਗਾਇਕ ਸੀਗੇ ਵੱਡੇ, ਉਹ ਵੀ ਆ ਕੇ ਪਤਾ ਲੱਗਾ ਜੀ ਬੜਾ ਸਹਿਯੋਗ ਕੀਤਾ ਉਹਨਾਂ ਨੇ ਸੇਵਾ ਦਾ।
ਦੇਖੋ ਜੀ, ਉਹ ਉਹ ਤਾਂ ਉਸ ਦਿਨ ਤੋਂ ਹੀ ਇੱਥੇ ਬੈਠੇ ਆ, ਕੰਵਰ ਗਰੇਵਾਲ, ਬਿੱਲਾ ਬਾਈ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਕੰਵਰ ਸਾਰੇ, ਇੰਮੀ ਬਾਈ, ਸਾਰੇ ਹੀ ਇੱਥੇ ਬੈਠੇ ਆ।
ਕਿਹੜੇ ਕਿਹੜੇ ਆਏ ਸੀ?
ਉਹ ਇਹ ਉਸ ਦਿਨ ਦੇ ਬੈਠੇ ਆ ਜਿਸ ਦਿਨ ਦਾ ਐਕਸੀਡੈਂਟ ਸਤਾਈ ਤਰੀਕ ਦਾ ਹੋਇਆ ਆ।
ਅੱਛਾ, ਲੱਗਦਾ ਜੀ ਲੋਕਾਂ ਦਾ ਪਿਆਰ ਤਾਂ ਹੈਗਾ ਹੀ ਹੈਗਾ, ਸਾਥੀ ਦੋਸਤਾਂ ਦਾ ਵੀ ਕਾਫੀ ਪਿਆਰ, ਹਾਲੇ ਵੀ ਦਰਦ ਕਿਤੇ ਨਾ ਕਿਤੇ ਝਲਕ ਰਿਹਾ।
ਬਿਲਕੁਲ ਜੀ ਬਿਲਕੁਲ। ਸਾਰੇ ਸਾਥੀ ਜਿੰਨੇ ਵੀ ਉਹਦੇ ਕਲਾਸ ਫੈਲੋ ਜੋ ਵੀ ਆ, ਉਹ ਹ- ਜਿਹੜਾ ਘੱਟ ਤੋਂ ਘੱਟ ਡੇਢ ਦੋ ਸੌ ਬੰਦਾ ਸੀਗਾ ਉਹਦਾ ਕਲਾਸ ਫੈਲੋ ਜਾਂ ਉਹਦੇ ਕਿਸੇ ਟਾਈਮ ਵੀ ਉਹਦੇ ਨਾਲ ਰਿਹਾ ਸੀਗਾ, ਉਹ ਹਸਪਤਾਲ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਟੀਮ ਪੂਰੀ ਉਸੇ ਤਰ੍ਹਾਂ ਹੀ ਚੱਲ ਰਹੀ ਆ।
ਅੱਛਾ, ਸ਼ੋਅ ਵੀ ਕਹੇ ਜਾ ਰਹੇ ਉਹਨਾਂ ਦੇ ਜਿਹੜੇ ਆ, ਇਹਨਾਂ ਨੇ ਜਿਹੜੇ ਉਹਨਾਂ ਦੇ ਸ਼ੋਅ ਸੀ ਬਵੰਜਾ ਦੇ ਕਰੀਬ, ਉਹ ਵੀ ਇਹ ਕਹਿੰਦੇ ਕਿ
ਉਹ ਜੀ ਇਹਨਾਂ ਨੇ ਆਪੇ ਜੋ ਇਹਨਾਂ ਦਾ ਹੈਗਾ ਭਰਾਵਾਂ ਵਾਲਾ ਪਿਆਰ ਸੀ, ਆਪ- ਆਪਣੇ ਆਪ ਦੇਖਣਗੇ।
ਅੱਛਾ, ਪਿੰਡ 'ਚ ਕੋਈ ਯਾਦਗਾਰ ਬਣਾਉਣ ਸੰਬੰਧੀ ਕੋਈ ਗੱਲਬਾਤ ਚੱਲ ਰਹੀ ਹੈ ਕੋਈ?
ਚੱਲ ਰਹੀ ਹੈ ਜੀ, ਚੱਲ ਰਹੀ ਹੈ, ਯਾਦਗਾਰ ਬਣਾਵਾਂਗੇ ਕੋਈ ਨਾ ਕੋਈ ਜ਼ਰੂਰ ਜ਼ਰੂਰ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਕੱਲ੍ਹ ਸਹਿਜ ਪਾਠ ਪ੍ਰਕਾਸ਼ ਕਰਾਏ ਗਏ ਸੀ। ਸਵੇਰੇ ਅੱਜ ਸਹਿਜ ਪਾਠ ਦਾ ਭੋਗ ਪਿਆ। ਉਸ ਤੋਂ ਬਾਅਦ ਇੱਥੇ ਹੁਣ ਜਿਹੜਾ ਪੰਡਾਲ ਸਜਾਇਆ ਗਿਆ ਹੈ, ਇੱਥੇ ਕੀਰਤਨ ਚੱਲ ਰਿਹਾ। ਸਾਰੇ ਪ੍ਰਬੰਧ ਇੱਥੇ ਪੁਖਤਾ ਕਰੇ ਗਏ ਆ, ਪਾਰਕਿੰਗ ਵਗੈਰਾ ਦਾ, ਹਰ ਚੀਜ਼ ਦਾ, ਲੰਗਰ ਦਾ ਸਾਰਾ ਪ੍ਰਬੰਧ ਕੀਤਾ ਗਿਆ।
ਪਿੰਡ ਵਾਸੀ ਦੇ ਨੌਜਵਾਨ ਵੀ ਪੂਰੀ ਸੇਵਾ 'ਚ ਲੱਗੇ ਹੋਏ ਸਾਰੇ।
ਬਿਲਕੁਲ ਜੀ ਬਿਲਕੁਲ। ਪਿੰਡਾਂ ਦੇ ਤਾਂ ਜਿਹੜੇ ਸਾਡੇ ਪਿੰਡ ਦੇ ਉਹ ਤਾਂ ਹੈਗੇ ਹੈਗੇ, ਸਾਡੇ ਨਾਲ ਦੇ ਪਿੰਡਾਂ ਦਾ ਪੂਰਾ ਸਹਿਯੋਗ ਆ ਜੀ, ਪੂਰੇ ਇਲਾਕੇ ਦਾ ਸਹਿਯੋਗ ਆ ਜੀ, ਹਰ ਪਿੰਡਾਂ ਤੋਂ ਆਪੋ ਆਪ ਨੌਜਵਾਨ।
ਸਰਪੰਚ ਸਾਹਿਬ, ਕਿੰਨੀ ਕੁ ਗੈਦਰਿੰਗ ਆ ਜਾਂ ਕਿੰਨੇ ਕੁ ਲੋਕਾਂ ਦੇ ਪਹੁੰਚਣ ਦਾ ਇੰਤਜ਼ਾਮ ਹੈ?
ਦਸ ਕੁ ਹਜ਼ਾਰ ਦਾ ਉਮੀਦ ਕਰਕੇ ਚੱਲੇ ਆ, ਦਸ ਕੁ ਹਜ਼ਾਰ ਦਾ। ਹਾਂਜੀ।
ਅੱਛਾ ਸਰਪੰਚ ਸਾਹਿਬ, ਪਿਛਲੀ ਵਾਰ ਕਹਿੰਦੇ ਫੋਨ ਕਾਫੀ ਚੋਰੀ ਹੋਏ ਨੇ, ਇਹਨੂੰ ਲੈ ਕੇ ਵਲੰਟੀਅਰਸ ਤੈਨਾਤ ਕੀਤੇ ਗਏ ਨੇ।
ਬਿਲਕੁਲ ਜੀ ਬਿਲਕੁਲ। ਫੋਨ ਜਿਹੜੇ ਚੋਰੀ ਹੋਏ, ਅ, ਸਾਡਾ ਅਸੀਂ ਆਪਣੇ ਪਿੰਡਾਂ ਦੀਆਂ ਨੌਜਵਾਨ ਸਭਾਵਾਂ ਦੇ ਨੌਜਵਾਨ ਸੱਦੇ ਹੋਏ ਆ, ਬਕਾਇਦਾ ਲਾਏ ਹੋਏ ਆ, ਤਾਂ ਕਿ ਅੱਗੇ ਤੋਂ ਇਹ ਨਾ ਹੋਵੇ। ਫੋਰਸ ਨੇ ਪੂਰਾ ਆਪਣਾ ਪ੍ਰਬੰਧ ਕਰਿਆ ਹੋਇਆ ਵੀ ਤਾਂ ਕਿ ਇਹ ਜਿਹੇ, ਕਿਉਂਕਿ ਉਹ ਦਿਨ ਹੀ ਇਹੋ ਜਿਹਾ ਸੀ, ਸਮਾਂ ਹੀ ਇਹੋ ਜਿਹਾ ਸੀ, ਆਪਾਂ ਸਾਰੇ ਭਾਵੁਕ ਹੋਏ ਹੋਏ ਸੀ ਤੇ ਉਹਨਾਂ ਨੇ ਉਹ ਮੌਕਾ ਭਾਲਿਆ।
ਸਰਪੰਚ ਸਾਹਿਬ।
ਭੋਗ ਦੇ ਕੰਮਾਂ ਦੇ ਵਿੱਚ ਜਿਹੜੇ ਗਾਇਕ ਸੀਗੇ ਵੱਡੇ, ਉਹ ਵੀ ਆ ਕੇ ਪਤਾ ਲੱਗਾ ਜੀ ਬੜਾ ਸਹਿਯੋਗ ਕੀਤਾ ਉਹਨਾਂ ਨੇ, ਸੇਵਾ ਕਿਹੜੇ ਕਿਹੜੇ ਆਏ ਸੀ?
ਦੇਖੋ ਜੀ, ਉਹ ਉਹ ਤਾਂ ਉਸ ਦਿਨ ਤੋਂ ਹੀ ਇੱਥੇ ਬੈਠੇ ਆ, ਕੰਵਰ ਗਰੇਵਾਲ, ਬਿੱਲਾ ਬਾਈ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਕੰਵਰ ਸਾਰੇ, ਇੰਮੀ ਬਾਈ, ਸਾਰੇ ਹੀ ਇੱਥੇ ਬੈਠੇ ਆ। ਉਹ ਇਹ ਉਸ ਦਿਨ ਦੇ ਬੈਠੇ ਆ ਜਿਸ ਦਿਨ ਦਾ ਐਕਸੀਡੈਂਟ ਸਤਾਈ ਤਰੀਕ ਦਾ ਹੋਇਆ ਆ।
ਅੱਛਾ, ਲੱਗਦਾ ਜੀ ਲੋਕਾਂ ਦਾ ਪਿਆਰ ਤਾਂ ਹੈਗਾ ਹੀ ਹੈਗਾ, ਸਾਥੀ ਦੋਸਤਾਂ ਦਾ ਵੀ ਕਾਫੀ ਪਿਆਰ, ਹਾਲੇ ਵੀ ਦਰਦ ਕਿਤੇ ਨਾ ਕਿਤੇ ਝਲਕ ਰਿਹਾ।
ਬਿਲਕੁਲ ਜੀ ਬਿਲਕੁਲ, ਸਾਰੇ ਸਾਥੀ ਜਿੰਨੇ ਵੀ ਉਹਦੇ ਕਲਾਸ ਫੈਲੋ ਜੋ ਵੀ ਆ, ਉਹ ਹ- ਜਿਹੜਾ ਘੱਟ ਤੋਂ ਘੱਟ ਡੇਢ ਦੋ ਸੌ ਬੰਦਾ ਸੀਗਾ ਉਹਦਾ ਕਲਾਸ ਫੈਲੋ ਜਾਂ ਉਹਦੇ ਕਿਸੇ ਟਾਈਮ ਵੀ ਉਹਦੇ ਨਾਲ ਰਿਹਾ ਸੀਗਾ, ਉਹ ਹਸਪਤਾਲ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਟੀਮ ਪੂਰੀ ਉਸੇ ਤਰ੍ਹਾਂ ਹੀ ਚੱਲ ਰਹੀ ਆ।
ਅੱਛਾ ਕੋਈ
ਅੱਛਾ, ਸ਼ੋਅ ਵੀ ਕਹੇ ਜਾ ਰਹੇ ਉਹਨਾਂ ਦੇ ਜਿਹੜੇ ਆ, ਇਹਨਾਂ ਨੇ ਜਿਹੜੇ ਉਹਨਾਂ ਦੇ ਸ਼ੋਅ ਸੀ ਬਵੰਜਾ ਦੇ ਕਰੀਬ, ਉਹ ਵੀ ਇਹ ਕਹਿੰਦੇ ਕੀ ਹੈ।
ਉਹ ਜੀ ਇਹਨਾਂ ਨੇ ਆਪੇ ਜੋ ਇਹਨਾਂ ਦਾ ਹੈਗਾ ਭਰਾਵਾਂ ਵਾਲਾ ਪਿਆਰ ਸੀ, ਆਪ- ਆਪਣੇ ਆਪ ਦੇਖਣਗੇ।
ਅੱਛਾ ਪਿੰਡ 'ਚ ਕੋਈ ਯਾਦਗਾਰ ਬਣਾਉਣ ਸੰਬੰਧੀ ਕੋਈ ਗੱਲਬਾਤ ਚੱਲ ਰਹੀ ਹੈ ਕੋਈ?
ਚੱਲ ਰਹੀ ਆ ਜੀ, ਚੱਲ ਰਹੀ ਆ, ਯਾਦਗਾਰ ਬਣਾਵਾਂਗੇ ਕੋਈ ਨਾ ਕੋਈ, ਜ਼ਰੂਰ ਜ਼ਰੂਰ।
ਠੀਕ ਹੈ ਜੀ।